ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮਾਗਮ ਜੋ ਲੜੀ ਚੱਲ ਰਹੀ ਹੈ ਜੀ, ਧੰਨ Guru Nanak Sahib ji de vihah Purab ਨੂੰ ਸਮਰਪਿਤ ਹੋ ਕੇ ਅੱਜ ਦੇ ਸਮਾਗਮ ਉਸ ਲੜੀ ਨੂੰ ਸਮਰਪਿਤ ਨੇ। ਗੁਰੂ ਦੀ ਮਿਹਰ ਦੇ ਨਾਲ ਕੱਲ੍ਹ ਦੇ ਸਮਾਗਮਾਂ ਵਿੱਚ ਮਾਤਾ ਸੁਲੱਖਣੀ ਜੀ ਦੇ ਗੁਣਾਂ ਦੀ ਵਡਿਆਈ, ਉਹ ਹਾਜ਼ਰੀ ਆਪ ਸਭ ਸੰਗਤ ਨੇ ਸੇਵਾ ਲਈ। ਜਿਹੜੇ ਅੱਜ ਦੇ ਸਮਾਗਮ ਨੇ, ਇਸ ਵਿੱਚ ਬਟਾਲੇ ਦੀ ਧਰਤੀ ਦੇ ਦਰਸ਼ਨ ਕਰਨੇ ਨੇ, ਜਿੱਥੇ ਜਿੱਥੇ ਮਹਾਰਾਜ ਗਏ। ਸੋ ਸਾਰੀ ਸੰਗਤ ਆਸ਼ੀਰਵਾਦ ਬਖਸ਼ਣਾ ਜੀ।
ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਜੈ ਜੈ ਕਾਰੁ ਕਰੇ ਸਭ ਕੋਈ, ਜੈ ਜੈ ਕਾਰੁ ਕਰੇ ਸਭ ਕੋਈ। ਜੈ ਜੈ ਕਾਰੁ ਕਰੇ ਸਭ ਕੋਈ, ਜੈ ਜੈ ਕਾਰੁ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨਾ ਜਾਈ, ਤਾ ਕੀ ਕੀਮਤ ਕਹੀ ਨਾ ਜਾਈ, ਤਾ ਕੀ ਕੀਮਤ ਕਹੀ ਨਾ ਜਾਈ, ਤਾ ਕੀ ਕੀਮਤ ਕਹੀ ਨਾ ਜਾਈ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਹੋ ਕੁਰਬਾਨ ਜਾਈ ਤੇਰੇ ਨਾਵੇਂ, ਓ ਕੁਰਬਾਨ ਜਾਈ ਤੇਰੇ ਨਾਵੇਂ। ਜਿਸ ਨੂੰ ਬਖਸ਼ ਲਹੇ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਗਾਵੇ, ਸੋ ਜਸ ਤੇਰਾ ਗਾਵੇ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਤੂੰ ਪਾਰੋ ਸੁਆਮੀ ਮੇਰਾ, ਸੰਤਾ ਪਰਵਾਸਾ ਤੇਰਾ, ਸੰਤਾ ਪਰਵਾਸਾ ਤੇਰਾ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ, ਮੁਖ ਨਿੰਦਕ ਕੈ ਛਾਈ, ਮੁਖ ਨਿੰਦਕ ਕੈ ਛਾਈ, ਮੁਖ ਨਿੰਦਕ ਕੈ ਛਾਈ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਜੈ ਜੈ ਕਾਰੁ ਕਰੇ ਸਭ ਕੋਈ, ਜੈ ਜੈ ਕਾਰੁ ਕਰੇ ਸਭ ਕੋਈ, ਜੈ ਜੈ ਕਾਰੁ ਕਰੇ ਸਭ ਕੋਈ।
ਮਿਲ ਵਰਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਕਹੋ ਨਾਨਕ ਤਿਸ ਗੁਰ ਬਲ, ਜਿਨ ਸਭ ਕਾ ਕੀਆ ਉਧਾਰ, ਜਿਨ ਸਭ ਕਾ ਕੀਆ, ਜਿਨ ਸਭ ਕਾ ਕੀਆ ਉਧਾਰ, ਜਿਨ ਸਭ ਕਾ ਕੀਆ ਉਧਾਰ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਕਹੋ ਨਾਨਕ ਤਿਸ, ਜਿਨ ਸਭ ਕਾ ਕੀਆ ਉਧਾਰ, ਜਿਨ ਸਭ ਕਾ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਕੌਣ ਕੌਣ ਜੈ ਜੈਕਾਰ ਕਰ ਰਿਹਾ ਹੈ? ਵੱਡੀ ਭਾਵਨਾ ਰੱਖਣਾ ਧੰਨ Guru Nanak Sahib ji ਤੇ। ਸਿਮਰੇ ਧਰਤੀ ਅਰ ਆਕਾਸਾ, ਸਿਮਰੇ ਚੰਦ ਸੂਰਜ ਗੁਣ ਤਾਸਾ। ਪੌਣ ਪਾਣੀ ਬੈਸੰਤਰ ਸਿਮਰੇ, ਸਿਮਰੇ ਸਗਲ ਉਪਾਰਜਨਾ। ਸਿਮਰਹਿ ਖੰਡ ਦੀਪ ਸਭ ਲੋਆ, ਸਿਮਰਹਿ ਪਾਤਾਲ ਪੁਰੀਆ ਸਚ ਸੋਆ। ਸਿਮਰੇ ਖਾਣੀ ਸਿਮਰੇ ਬਾਣੀ, ਸਿਮਰੇ ਸਗਲੇ ਹਰ ਜਨਾ। ਜੈ ਜੈ ਕਾਰ ਕਰੇ ਸਭ ਕੋਈ, ਜੈ ਜੈ ਕਾਰ ਕਰੇ। ਸਿਮਰੇ ਬ੍ਰਹਮ ਹੈ ਬਿਸ਼ਨ ਮਹੇਸਾ, ਸਿਮਰੇ ਦੇਵਤੇ ਕੋੜ ਤੇਤੀਸਾ। ਸਿਮਰੇ ਜਖ ਦੈਤ ਸਭ ਸਿਮਰੇ, ਅਗਨਤ ਨਾ ਜਾਈ ਜਸ ਗਨਾ। ਸਿਮਰੇ ਪਸ ਪੰਖੀ ਸਭ ਭੂਤਾ, ਸਿਮਰੇ ਬਨ ਪਰਬਤ ਓ ਧੂਤਾ। ਲਤਾ ਬਲੀ ਸਾਖ ਸਭ ਸਿਮਰੇ, ਰਵ ਰਿਆ ਸੁਆਮੀ ਸਭ ਮਨਾ। ਸਿਮਰੇ ਥੂਲ ਸੂਖਮ ਸਭ ਜੰਤਾ, ਸਿਮਰੇ ਸਿੱਧ ਸਾਧਿਕ ਹਰ ਮੰਤਾ। ਗੁਪਤ ਪ੍ਰਗਟ ਸਿਮਰੇ ਪ੍ਰਭ ਮੇਰੇ, ਸਗਲ ਭਵਨ ਕੇ ਪ੍ਰਭ ਤਨਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਸਿਮਰੇ ਨਰ ਨਾਰੀ ਆਸਰਮਾ, ਸਿਮਰੇ ਜਾਤ ਜੋਤ ਸਭ ਵਰਣਾ। ਸਿਮਰੇ ਗੁਣੀ ਚਤੁਰ ਸਭ ਬੇਤੇ, ਸਿਮਰੇ ਰੈਣੀ ਅਰ ਦਿਨਾ। ਸਿਮਰੇ ਘੜੀ ਮੂਰਤ ਪਲ ਨਿਮਖਾ, ਸਿਮਰੇ ਕਾਲ ਅਕਾਲ ਸਚ ਸੋਚਾ। ਸਿਮਰੇ ਕਾਲ ਅਕਾਲ ਸੁਚ ਸੋਚਾ। ਸਿਮਰੇ ਸੋਣ ਸਾਸਤਰ ਸੰਜੋਗਾ, ਅਲਖ ਨਾ ਲਖੀਏ ਇਕ ਖਿਨਾ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭੁ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋ।
ਸਾਰੀ ਸੰਗਤ ਆਖੋ ਜੀ ਸਤਨਾਮ ਸ੍ਰੀ। ਸਾਧ ਸੰਗਤ ਜੀ, ਜੋ ਗੁਰੂ ਜੀ ਦੀ ਮਿਹਰ ਦੇ ਨਾਲ ਲੜੀਵਾਰ ਪ੍ਰਕਰਨ ਚੱਲ ਰਿਹਾ ਹੈ, Guru Nanak Sahib ji de vihah Purab ਨੂੰ ਸਮਰਪਿਤ ਹੋ ਕੇ, ਕਿਉਂਕਿ ਸੱਚੇ ਪਾਤਸ਼ਾਹ ਜੀ ਦੇ ਜੋ ਸਿਧਾਂਤ ਨੇ ਉਹਨਾਂ ਨੂੰ ਸਮਝਣਾ ਹੈ। ਗਰੀਬ ਨਿਵਾਜ ਸਮਝਾਉਂਦੇ ਨੇ, ਚਾਹਨਾ ਪਰਮੇਸ਼ਰ ਦੀ ਪ੍ਰਾਪਤੀ ਹੋਵੇ, ਆਤਮਿਕ ਦਾਤਾਂ ਮਿਲਣ, ਘਰ-ਬਾਰ ਛੱਡਣ ਦੀ ਲੋੜ ਨਹੀਂ ਹੈ। ਇਹ ਵਿਆਹ ਪੁਰਬ ਨੂੰ ਸਮਰਪਿਤ ਹੋ ਕੇ ਸਮਾਗਮ, ਇੱਥੋਂ ਸਿੱਖਿਆਵਾਂ ਲੈਣੀ ਹੈ। ਜੇ ਤਿਆਗ ਹੀ ਕਰਨਾ ਹੈ, ਫਿਰ ਬੁਰੀਆਂ ਆਦਤਾਂ ਦਾ ਤਿਆਗ ਕਰ, ਬੁਰੇ ਕਰਮਾਂ ਦਾ ਤਿਆਗ ਕਰ। ਵਿਦਵਾਨਾਂ ਇੱਕ ਬੜੀ ਪਿਆਰੀ ਬਾਤ ਸਮਝਾਉਂਦੇ ਨੇ। ਵਿਦਵਾਨ ਕਹਿੰਦੇ ਵੀ ਤਿੰਨ ਪੌੜੀਆਂ ਨੇ, ਇੱਕ ਹੈ ਨਿਰਾਸ, ਇੱਕ ਹੈ ਉਦਾਸ, ਤੀਸਰਾ ਹੈ ਜੀ ਸੰਨਿਆਸ। ਨਿਰਾਸ਼ ਕੀ ਹੈ? ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਇਹਨੂੰ ਡਿਪਰੈਸ਼ਨ ਵਾਲੇ ਬੰਨੇ ਨਹੀਂ ਲੈਣਾ। ਆਤਮਿਕ ਅਵਸਥਾ ਇਸ ਤਰ੍ਹਾਂ ਦੀ ਬਣ ਗਈ ਹੈ, ਹੁਣ ਕੋਈ ਫੁਰਨਾ ਨਹੀਂ ਬਣਦਾ, ਕੋਈ ਲੋਭ ਲਾਲਚ ਨਹੀਂ ਬਣਦਾ, ਸਭ ਇੱਕੋ ਜਗ੍ਹਾ ਟਿਕ ਚੁੱਕਾ ਹੈ। ਉਦਾਸ, ਜੇ ਬੰਦਾ ਨਿਰਾਸ਼ ਹੋਏਗਾ, ਆਸਾਂ ਮਨਸਾ ਘਟਣਗੀਆਂ, ਖਾਹਿਸ਼ਾਂ ਘਟਣਗੀਆਂ, ਫੁਰਨੇ ਘਟਣਗੇ। ਉਦਾਸ ਦਾ ਅਰਥ ਹੈ ਜੀ ਉਦ ਆਸ, ਆਪਣੇ ਕੋਲ ਬਹਿਣਾ। ਇਹ ਤੇ ਸੁਣਿਆ ਮਾਤਾ ਪਿਤਾ ਜੀ ਕੋਲ ਬੈਠੋ, ਇਹ ਤੇ ਸੁਣਿਆ ਘਰ ਪਰਿਵਾਰ ਕੋਲ ਬੈਠੋ, ਇਹ ਤੇ ਸੁਣਿਆ ਕਾਰੋਬਾਰ ਤੇ ਬੈਠੋ, ਇਹ ਤੇ ਸੁਣਿਆ ਹੋਰ ਕਈ ਜਗ੍ਹਾ ਬੈਠਾਂਗੇ ਕਾਰੋਬਾਰ ਚੱਲੇਗਾ। ਇਹ ਨਵੀਂ ਗੱਲ ਹੈ ਜੀ। ਉਦਾਸ, ਆਪਣੇ ਕੋਲ ਬਹਿਣਾ, ਹਾਂ, ਇਕਾਂਤ ਵਿੱਚ ਬਹਿਣਾ।
ਗੁਰੂ ਨੂੰ ਸਮਾਂ ਦੇਣਾ, ਗੁਰੂ ਜੀ ਦੇ ਪਾਸ ਬਹਿਣਾ। ਉਸ ਤੋਂ ਬਾਅਦ ਹੈ ਜੀ ਸੰਨਿਆਸ, ਅਗਲੀ ਅਵਸਥਾ ਹੈ। ਪਰ ਇਹਨਾਂ ਸਾਰੀਆਂ ਅਵਸਥਾਵਾਂ ਦਾ ਕਿਤੇ ਵੀ ਘਰ ਪਰਿਵਾਰ ਦੇ ਮੈਂਬਰਾਂ ਦੀ ਸੇਵਾ ਉਹ ਛੱਡਣ ਦੀ ਵਿਚਾਰ ਨਹੀਂ ਹੈ। ਇਹ ਸਭ ਕੁਝ ਨਾਲ ਚੱਲਣਾ। ਮਹਾਰਾਜ ਜੀ ਨੇ ਸ਼੍ਰੇਸ਼ਟ ਧਰਮ ਕਰਕੇ ਕਿਹਾ ਜੀ, ਗ੍ਰਹਿਸਥ ਆਸ਼ਰਮ ਨੂੰ ਸ਼੍ਰੇਸ਼ਟ ਆਸ਼ਰਮ ਕਹਿ ਕੇ ਸਤਿਕਾਰਿਆ। ਤੋ ਸਾਧ ਸੰਗਤ ਜੀ, ਕੱਲ੍ਹ ਮਾਤਾ ਸੁਲੱਖਣੀ ਜੀ ਦੇ, ਬਟਾਲਾ ਸ਼ਹਿਰ ਨੂੰ ਮਾਣ ਦਿਵਾਉਣ ਵਾਲੀ ਧੀ ਮਾਤਾ ਸੁਲੱਖਣੀ ਜੀ ਦੇ ਗੁਣ ਸਾਂਝੇ ਹੋਏ। ਅੱਜ ਬਟਾਲੇ ਦੀ ਧਰਤੀ, ਕਿਉਂਕਿ ਹਰ ਇੱਕ ਧਰਤੀ ਤੋਂ ਖੁਸ਼ਬੂ ਮਿਲਦੀ ਹੈ। ਮਹਾਰਾਜ ਜੀ ਨੇ ਉੱਥੇ ਕੌਤਕ ਵਰਤਾਏ, ਉੱਥੋਂ ਸਿੱਖਿਆਵਾਂ ਮਿਲਦੀਆਂ। ਤੁਸੀਂ ਕਿਸੇ ਵੀ ਗੁਰਦੁਆਰੇ ਦਰਸ਼ਨ ਕਰਨ ਜਾਓ, ਕੁਝ ਸਮਾਂ ਬੈਠ ਕੇ ਉੱਥੇ ਚੌਂਕੜਾ ਲਗਾ ਕੇ ਮਹਿਸੂਸ ਕਰਨਾ, ਇੱਥੇ ਮਹਾਰਾਜ ਜੀ ਨੇ ਕਿਹੜੇ ਖਜ਼ਾਨੇ ਵੰਡੇ ਆ। ਕਿਤੇ ਸਿੱਖ ਦਾ ਪਿਆਰ ਖਿੱਚ ਕੇ ਲੈ ਕੇ ਆਇਆ, ਇੰਨਾ ਪਿਆਰ, ਕੋਈ ਚਿੱਠੀ ਨਹੀਂ, ਕੋਈ ਪੱਤਰ ਨਹੀਂ। ਹੁਣ ਮਾਈ ਜੱਸੀ ਜੀ ਦਾ ਗੁਰਦੁਆਰਾ ਹੈ ਜੀ ਆਗਰੇ ਵਿੱਚ। ਕਸ਼ਮੀਰ ਚੱਲ ਜਾਈਏ, ਮਾਤਾ ਭਾਗਭਰੀ ਦੇ ਗੁਰਦੁਆਰੇ ਨੇ। ਹੁਣ ਕਦੀ ਇਹਨਾਂ ਸਾਰਿਆਂ ਦੇ ਇਤਿਹਾਸ ਪੜ੍ਹੋ, ਕੋਈ ਚਿੱਠੀਆਂ ਪਾਈਆਂ, ਕੋਈ ਸੁਨੇਹੇ ਭੇਜੇ? ਢਾਕੇ ਵਿੱਚ ਭਾਈ ਬੁਲਾਕੀ ਦਾਸ ਦੀ ਮਾਤਾ ਉੱਥੇ ਬੈਠੀ ਉਡੀਕਦੀ ਪਈ ਹੈ। ਕਦੀ ਇਤਿਹਾਸ ਪੜ੍ਹੋ, ਕੋਈ ਚਿੱਠੀਆਂ ਪਾਈਆਂ, ਕੋਈ ਸੁਨੇਹੇ ਭੇਜੇ ਨੇ? ਨਹੀਂ। ਐਸੀ ਪ੍ਰੀਤ, ਐਸੀ ਪ੍ਰੀਤ ਦੀ ਡੋਰੀ ਹੈ, ਗੁਰੂ ਸਾਹਿਬ ਕਿੱਥੇ ਬੈਠੇ ਨੇ ਤੇ ਜਾ ਰਹੇ ਨੇ। ਇਹਦਾ ਮਤਲਬ ਜਿੱਥੇ ਜਿੱਥੇ ਵੀ ਜਾਂਦੇ ਹੋ, ਉਸ ਗੁਰਦੁਆਰੇ ਦੇ ਵਿੱਚ ਬੈਠ ਕੇ 10 ਮਿੰਟ ਅਨੁਭਵ ਕਰੋ, ਇੱਥੋਂ ਕੀ ਸਿੱਖਿਆ, ਕੀ ਗਿਆਨ ਮਿਲਦਾ ਹੈ। ਬਟਾਲੇ ਦੀ ਧਰਤੀ ਤੇ ਜਾਓ, ਉੱਥੇ ਗੁਰਦੁਆਰਾ ਡੇਰਾ ਸਾਹਿਬ ਹੈ, ਉੱਥੇ ਗੁਰਦੁਆਰਾ ਕੰਧ ਸਾਹਿਬ ਹੈ। ਬਟਾਲੇ ਤੋਂ 6 ਕਿਲੋਮੀਟਰ ਦੂਰ, ਸਾਧ ਸੰਗਤ ਜੀ, 6-7 ਕਿਲੋਮੀਟਰ ਦੂਰ ਅਚਲ ਬਟਾਲਾ। ਅੱਜ ਮਨ ਹੈ ਵੀ ਉੱਥੋਂ ਦਾ ਇਤਿਹਾਸ ਗੁਰੂ ਸਾਹਿਬ ਕਿਰਪਾ ਕਰਕੇ ਸੇਵਾ ਲੈਣ, ਕਿਉਂਕਿ ਇਸ ਇਲਾਕੇ ਦੀ ਧਰਤੀ ਤੇ ਮਹਾਰਾਜ ਜੀ ਨੇ ਫਿਰ ਗਿਆਨ ਬਖਸ਼ੇ ਨੇ। ਭਾਈ ਗੁਰਦਾਸ ਜੀ ਨੇ ਲਿਖਿਆ ਜੀ, ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ, ਦਰਸ਼ਨ ਵੇਖਣ ਕਾਰਨੇ ਸਗਲੀ ਉਲਟ ਪਈ ਲੋਕਾਈ। ਹੁਣ ਅਚਲ ਬਟਾਲੇ ਮੇਲਾ ਲੱਗਦਾ, ਬੜੇ ਬੜੇ ਲੋਕ ਉੱਥੇ ਆਉਂਦੇ ਨੇ ਸ਼ਿਵਰਾਤਰੀ ਤੇ ਇਸ਼ਨਾਨ ਕਰਨ। ਹੋਰ ਹੁਣ ਸਾਧ ਸੰਗਤ ਜੀ, ਉੱਥੇ ਤਿੰਨ ਤਰ੍ਹਾਂ ਦੇ ਇਕੱਠ ਹੋ ਗਏ। ਹੁਣ ਸੁਣਨਾ ਕਿਹੜੇ ਕਿਹੜੇ ਇਕੱਠ।
ਪਹਿਲਾ ਇਕੱਠ ਤੇ ਹੈ ਜੀ Guru Nanak Sahib ji ਦਾ। ਸੰਗਤਾਂ ਨੂੰ ਪਤਾ ਲੱਗਾ ਵੀ Guru Nanak Sahib ji ਆਏ ਨੇ, ਉਹ ਜੀ ਸਾਰੇ Guru Nanak Sahib ji ਵੱਲ ਦਰਸ਼ਨ ਕਰ ਲਈਏ, ਉਪਦੇਸ਼ ਗ੍ਰਹਿਣ ਕਰ ਲਈਏ। ਦੂਸਰਾ ਹੈ ਜੀ ਉੱਥੇ ਜੋਗੀਆਂ ਦਾ। ਜੋਗੀ ਦਾ ਇਤਿਹਾਸ ਵਿੱਚ ਨਾਮ ਆਇਆ ਭੰਗਰਨਾਥ ਕਰਕੇ, ਭੰਗਰਨਾਥ ਕਰਕੇ ਜੋਗੀ, ਇਹਦੇ ਚੇਲੇ ਹੋਰ। ਤੀਜਾ ਉੱਥੇ ਇਕੱਠ ਹੈ ਜੀ, ਜਿਹਨੂੰ ਕਹਿ ਲਈਏ ਵੀ ਪਰਮੇਸ਼ਰ ਦੀਆਂ ਭਜਨ ਗਾਉਣ ਵਾਲੇ, ਭੇਟਾਵਾਂ ਗਾਉਣ ਵਾਲੇ, ਉਹ ਆਪਣੀਆਂ ਭੇਟਾਵਾਂ ਗਾ ਰਹੇ ਨੇ, ਪਰਮੇਸ਼ਰ ਦੀ ਉਸਤਤ ਕਰ ਰਹੇ ਨੇ। ਕੁਝ ਲੋਕ ਉਹਨਾਂ ਕੋਲ ਬੈਠੇ ਨੇ, ਰਸ ਲੈ ਰਹੇ ਨੇ। ਹੁਣ ਜਦੋਂ ਜੋਗੀ ਨੂੰ ਪਤਾ ਲੱਗਾ ਵੀ Guru Nanak Sahib ਇੱਥੇ ਆਏ ਨੇ, ਹੁਣ ਬਰਦਾਸ਼ਤ ਨਹੀਂ ਹੋਇਆ, ਕਿਉਂਕਿ ਇਹ ਭਾਈ ਗੁਰਦਾਸ ਜੀ ਦੀ ਵਾਰ ਵਿੱਚੋਂ ਵੀ ਫਿਰ ਗਿਆਨ ਮਿਲਦਾ। ਦਰਸ਼ਨ ਵੇਖਣ ਕਾਰਣੇ ਸਗਲੀ ਉਲਟ ਪਈ ਲੋਕਾਈ। ਕਹਿੰਦੇ ਹੁਣ ਸਾਰੀ ਲੋਕਾਈ ਉੱਧਰ ਤੁਰ ਪਈ Guru Nanak Sahib ji ਦਰਸ਼ਨ ਕਰਨ। ਲੱਗੀ ਬਰਸਨ ਲਕਸ਼ਮੀ ਰਿੱਧ ਸਿੱਧ ਨੌ ਨਿਧ ਸਵਾਈ। ਭੇਟਾਵਾਂ ਵੀ Guru Nanak Sahib ਨੂੰ ਚੜ੍ਹਨ ਲੱਗ ਪਈਆਂ, ਹੋਰ ਵੀ। ਕਹਿੰਦੇ ਸਿੱਧਾਂ ਕੋਲੋਂ ਬਰਦਾਸ਼ਤ ਨਹੀਂ ਹੋਇਆ। ਕਹਿੰਦੇ ਕੀ ਕਰੀਏ? ਉਹਨਾਂ ਜੀ ਸਕੀਮ ਬਣਾਈ। ਕਹਿੰਦੇ ਇਹ ਜਿਹੜੇ ਭੇਟਾਵਾਂ ਗਾ ਰਹੇ ਨੇ, ਭਜਨ ਕੀਰਤਨ ਗਾ ਰਹੇ ਨੇ, ਇਹਨਾਂ ਦੀ ਮਾਇਆ ਚੁੱਕ ਲੈਂਦੇ ਆਂ। ਇਹਨਾਂ ਦੀ ਮਾਇਆ ਚੁੱਕ ਕੇ ਲੁਕੋ ਦਿੰਦੇ ਆਂ ਤੇ ਕਹਿ ਦਿੰਦੇ ਆਂ ਵੀ Guru Nanak Sahib ji ਨੇ ਉਹ ਉਰਾਂ ਪਰਾਂ ਕਰਤੀ ਹੈ। ਇਸ ਤਰ੍ਹਾਂ ਹੀ ਕੀਤਾ ਗਿਆ। ਹੁਣ ਜਦੋਂ ਉਹਨਾਂ ਸਮਾਪਤੀ ਕੀਤੀ ਆਪਣੀਆਂ ਭੇਟਾਵਾਂ ਦੀ, ਆਪਣੇ ਕੀਰਤਨ ਦੀ, ਭਜਨ ਦੀ, ਵੇਖਦੇ ਨੇ ਕਿੱਥੇ ਮਾਇਆ ਸਾਰੀ, ਉਹ ਮਾਇਆ ਮਿਲਦੀ ਨਹੀਂ। ਇੱਕ ਦੂਜੇ ਨੂੰ ਪੁੱਛਦੇ ਨੇ। ਭਗਤੀਆਂ ਪਾਈ ਭਗਤ ਆਨ ਲੋਟਾ ਜੋਗੀ ਲਿਆ ਛੁਪਾਈ। ਇਹ ਭਗਤੀਆਂ ਦਾ ਮਤਲਬ ਹੈ ਜੀ ਭਗਤੀ ਗੀਤ ਗਾਣ ਵਾਲੇ, ਭੇਟਾਵਾਂ ਭਜਨ ਗਾਣ ਵਾਲੇ। ਉਹਨਾਂ ਦਾ ਲੋਟਾ ਕਿਹਨਾਂ ਨੇ ਚੁਰਾ ਲਿਆ? ਜੋਗੀਆਂ ਨੇ। ਭਗਤੀਆਂ ਗਈ ਭਗਤ ਭੁੱਲ ਲੋਟੇ ਅੰਦਰ ਸੁਰਤ ਭੁਲਾਈ। ਕਹਿੰਦੇ ਹੁਣ ਉਹ ਸਾਰਾ ਕੁਛ ਹੀ ਭੁੱਲ ਗਏ ਵੀ ਜਿਹੜੀਆਂ ਭੇਟਾਵਾਂ ਗਾਈਆਂ ਵੀ ਹੁਣ ਅੰਦਰ ਆਵੇ ਮੇਰੀ ਮਾਇਆ ਕਿੱਥੇ। ਜੋਗੀਆਂ ਨੂੰ ਪੁੱਛਣ ਚੱਲ ਗਏ, ਸਾਡੀ ਮਾਇਆ ਨਹੀਂ ਲੱਭਦੀ, ਤੁਸੀਂ ਜੋਗੀ ਹੋ, ਲੱਭ ਕੇ ਦਿਓ। ਉਹ ਕਹਿੰਦੇ ਜੀ ਮਾਇਆ ਚਾਹੀਦੀ ਹੈ, ਸਾਨੂੰ ਲੱਗਦਾ ਹੈ ਇਹ ਬਾਬੇ ਨਾਨਕ ਨੇ ਸਾਰੀ ਸੰਗਤ ਮਗਰ ਲਾ ਲਈ ਹੈ ਤੇ ਕਿਸੇ ਨੂੰ ਭੇਜ ਕੇ ਤੁਹਾਡੀ ਭੇਟਾ ਚੁਕਾ ਲਈ ਹੈ, ਉਹਨਾਂ ਨੂੰ ਪੁੱਛੋ। ਉਹ ਵੈਸੇ ਬੜਾ ਸਤਿਕਾਰ ਕਰਦੇ ਸੀ Guru Nanak Sahib. ਉਹਨਾਂ ਵੇਖਿਆ ਵੀ ਜੋਗੀਆਂ ਨੇ ਕੁਛ ਹਲਕੇ ਬੋਲ ਵੀ ਬੋਲੇ ਨੇ। ਉਹ ਚਲੇ ਗਏ ਗੁਰੂ ਨਾਨਕ ਸਾਹਿਬ ਜੀ ਕੋਲ, ਮਹਾਰਾਜ, ਸਾਡੀ ਤੇ ਮਾਇਆ ਲੱਭਦੀ ਨਹੀਂ ਪਈ। ਕਹਿੰਦੇ Guru Nanak Sahib ji ਨੇ ਫਿਰ ਕਿਰਪਾ ਦਾ ਮੀਂਹ ਵਰਤਾਇਆ, ਜਾਓ ਬਈ, ਐਸ ਜਗ੍ਹਾ ਤੁਹਾਡੀ ਮਾਇਆ ਉਹਨਾਂ ਛੁਪਾ ਕੇ ਰੱਖੀ ਹੈ, ਉੱਥੋਂ ਜਾਓ, ਪਤਾ ਕਰੋ ਤੇ ਤੁਹਾਨੂੰ ਤੁਹਾਡੀ ਮਾਇਆ ਮਿਲ ਜਾਏਗੀ। ਉਹਨਾਂ ਨੂੰ ਤਾਂ ਮਾਇਆ ਮਿਲ ਗਈ। ਕਹਿੰਦੇ ਹੁਣ ਜਿਹੜਾ ਜੋਗੀ ਸੀਗਾ, ਉਹਨਾਂ ਦਾ ਮੁਖੀ ਭਗਤਨਾਥ, ਉਹਨੂੰ ਸਭ ਕੁਝ ਬਰਦਾਸ਼ਤ ਨਾ ਹੋਵੇ। ਇਤਿਹਾਸਿਕ ਵਿਚਾਰਾਂ ਨੇ ਸਾਧ ਸੰਗਤ ਜੀ। ਉਹਨਾਂ ਨੇ ਆ ਕੇ Guru Nanak Sahib ji ਨੂੰ ਕੀ ਕਿਹਾ? ਕਹਿੰਦੇ, ਤੁਸੀਂ ਕਿਸ ਤਰ੍ਹਾਂ ਦੇ ਪਹਿਰਾਵਾ ਪਾ ਲਿਆ? ਤੁਸੀਂ ਪਹਿਰਾਵਾ ਪਾ ਲਿਆ ਇੱਕ ਆਮ ਦੁਨੀਆ ਦੇ ਬੰਦੇ ਵਰਗਾ, ਤੁਸੀਂ ਤੇ ਪਹਿਰਾਵਾ ਹੀ ਛੱਡ ਦਿੱਤਾ। ਜਿਹੜੀਆਂ ਸਾਡੀਆਂ ਰੋਹ ਰੀਤੀਆਂ ਨੇ, ਘਰ ਪਰਿਵਾਰ ਛੱਡ ਕੇ ਜੰਗਲਾਂ 'ਚ ਰਹਿਣਾ ਵਿਚਰਨਾ, ਉਹ ਸਾਰਾ ਕੁਝ ਛੱਡ ਦਿੱਤਾ। ਤੁਹਾਨੂੰ ਕਿਵੇਂ ਮੁਕਤੀ ਹੋਏਗੀ? ਸਾਰਾ ਕੁਝ ਛੱਡ ਦਿੱਤਾ। ਸਾਧ ਸੰਗਤ ਜੀ, Guru Nanak Sahib ji ਨੇ ਫਿਰ ਜਵਾਬ ਦਿੱਤਾ। ਕੀ ਜਵਾਬ ਸੀਗਾ? ਹੋਏ ਅਤੀਤ ਗ੍ਰਹਿਸਤ ਤਜ। ਕਹਿੰਦੇ ਤੁਸੀਂ ਸਾਰਾ ਕੁਝ ਛੱਡ ਕੇ, ਗ੍ਰਹਿਸਤੀ ਪਰਿਵਾਰ ਛੱਡ ਕੇ, ਮਾਤਾ ਪਿਤਾ, ਭੈਣ ਭਰਾ, ਬੱਚੇ ਬਾਲ ਸਭ ਛੱਡ ਕੇ ਹੁਣ ਤੁਸੀਂ ਕੀ ਕਰ ਰਹੇ ਹੋ? ਇਹ ਭਾਈ ਗੁਰਦਾਸ ਜੀ ਦੇ ਵਾਰ ਵਿੱਚੋਂ ਪੰਕਤੀਆਂ ਨੇ। ਹੋਏ ਅਤੀਤ ਗ੍ਰਹਿਸਤ ਤਜ, ਫਿਰ ਉਨਕੇ ਘਰ ਮੰਗਣ ਜਾਈ। ਕਹਿੰਦੇ ਸਾਰਾ ਕੁਝ ਛੱਡ ਛਡਾ ਕੇ ਫਿਰ ਤੁਸੀਂ ਗ੍ਰਹਿਸਤੀਆਂ ਕੋਲੋਂ, ਪਰਿਵਾਰਕ ਬੰਦਿਆਂ ਕੋਲੋਂ ਹੀ ਮੰਗਣ ਜਾਂਦੇ ਹੋ ਰੋਟੀ, ਆਪ ਥੋੜ੍ਹਾ ਬਣਾਉਂਦੇ ਹੋ। ਬਿਨ ਦਿੱਤੇ ਕਿਛ ਹੱਥ ਨਾ ਆਈ। ਤੁਹਾਡਾ ਕਿਸ ਤਰ੍ਹਾਂ ਦਾ ਜੀਵਨ? ਕਹਿੰਦੇ ਬੜੇ ਹੀ ਔਖੇ ਹੋਏ ਜੀ ਉਹ। ਇਤਿਹਾਸ ਵਿੱਚ ਲਿਖਿਆ, ਬੜੀ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ ਉਹਨਾਂ ਨੇ ਵਰਤੀਆਂ। ਵੱਖ-ਵੱਖ ਧਾਰਮਿਕ ਕਿਤਾਬਾਂ ਪੜ੍ਹੀਏ, ਜ਼ਿਕਰ ਮਿਲਦੇ, ਕੋਈ ਕੁਛ ਬਣਿਆ, ਕੋਈ ਕੁਛ ਬਣਿਆ, ਕਿਸੇ ਨੇ ਅਸਮਾਨ ਚੋਂ ਅੱਗ ਦਾ ਮੀਂਹ ਵਰਾਇਆ, ਹੋਰ ਕਈ ਕੁਛ ਜੋ ਲਿਖਿਆ ਮਿਲਦਾ। ਕਹਿੰਦੇ ਬੜੇ ਹੀ ਯਤਨ ਕੀਤੇ, ਬੜੇ ਹੀ ਯਤਨ ਕੀਤੇ, ਇੱਕ ਨਾ ਚੱਲੀ। ਧੰਨ Guru Nanak Sahib ji ਅਡੋਲ ਬੈਠੇ ਨੇ। ਕਹਿੰਦੇ ਵੀ ਮਹਾਰਾਜ, ਇੰਨੇ ਯਤਨ ਕਰ ਲਏ, ਇੰਨੀਆਂ ਰਿੱਧੀਆਂ ਸਿੱਧੀਆਂ ਵਰਤ ਲਈਆਂ, ਇੰਨੀਆਂ ਤਾਕਤਾਂ ਵਰਤ ਲਈਆਂ, ਫਿਰ ਵੀ ਕੁਝ ਅਸਰ ਨਹੀਂ ਕਰ ਰਿਹਾ। ਹੁਣ ਚਰਨੀਂ ਢਹਿ ਪਏ। ਸਾਧ ਸੰਗਤ ਜੀ, ਫਿਰ ਇਤਿਹਾਸਿਕ ਵਿਚਾਰਾਂ ਨੇ, ਗੁਰਬਾਣੀ ਵਿੱਚੋਂ ਪੰਕਤੀਆਂ ਨੇ ਜੋ ਮਹਾਰਾਜ ਜੀ ਨੇ ਉਹਨਾਂ ਨੂੰ ਫਿਰ ਸਿੱਖਿਆ ਦਿੱਤੀ। ਕਹਿੰਦੇ ਸੁਣੋ ਪਿਆਰ ਨਾਲ। ਹੁਣ ਜਿਹੜਾ ਮਹਾਰਾਜ ਜੀ ਨੇ ਉਹਨਾਂ ਨੂੰ ਪਾਠ ਪੜ੍ਹਾਇਆ ਗ੍ਰਹਿਸਤੀ ਜੀਵਨ ਦਾ, ਪਰਿਵਾਰਿਕ ਜੀਵਨ ਦਾ, ਗੁਰੂ ਪਾਸੋਂ ਮੰਗਣਾ ਕੀ ਹੈ, ਪਰਮੇਸ਼ਰ ਪਾਸੋਂ ਮੰਗਣਾ ਕੀ ਹੈ? ਐਡੀ ਤੁਸੀਂ ਆਰਾਧਨਾ ਕੀਤੀ, ਐਡੀ ਬੰਦਗੀ ਕੀਤੀ, ਘਰ-ਬਾਰ ਛੱਡੇ, ਸਾਰਾ ਕੁਝ ਛੱਡਿਆ, ਉਹ ਮੰਗਿਆ ਕੀ ਜੇ? ਤਾਕਤਾਂ ਇਹ ਤੇ ਨਾਲ ਹੀ ਨਹੀਂ ਜਾਣੀਆਂ। ਕਹਿੰਦੇ ਦੱਸੋ ਫਿਰ ਕੀ ਮੰਗਣਾ ਹੈ? ਇਹ ਫਿਰ ਪੰਕਤੀਆਂ ਨੇ ਗੁਰਬਾਣੀ ਵਿੱਚੋਂ, ਨਾਲ ਨਾਲ ਅਰਥ ਯਤਨ ਹੈ, ਕਿਉਂਕਿ ਪੂਰੀ ਵਿਆਖਿਆ ਤੇ ਕੋਈ ਵੀ ਨਹੀਂ ਕਰ ਸਕਦਾ, ਸਮਝ ਆ ਜਾਵੇ।
ਪਹਿਰਾ ਅਗਨ ਹਿਵੇ ਕਰ ਬਾਧਾ, ਭੋਜਨ ਸਾਰ ਕਰਾਈ। ਕਹਿੰਦੇ ਐਡੀ ਤਕਤੀ, ਐਡੀ ਸ਼ਕਤੀ ਆ ਜਾਵੇ ਕਿ ਮੈਂ ਅੱਗ ਨੂੰ, ਹਵਾ ਨੂੰ, ਬਰਫ਼ ਨੂੰ ਬਰਦਾਸ਼ਤ ਕਰ ਲਵਾਂ, ਬੜੀ ਵੱਡੀ ਗੱਲ ਹੋ ਜਾਂਦੀ ਹੈ। ਨਾਲ ਕੀ ਲਿਖਦੇ ਨੇ? ਕਹਿੰਦੇ ਐਡੀ ਤਾਕਤ ਆ ਜਾਵੇ ਕਿ ਮੈਂ ਲੋਹੇ ਨੂੰ ਖਾ ਲਵਾਂ, ਭੋਜਨ ਸਾਰ ਕਰਾਈ। ਸਗਲੇ ਦੁੱਖ ਪਾਣੀ ਕਰ ਪੀਵਾਂ, ਐਡੀ ਅਵਸਥਾ ਬਣ ਜਾਏ ਕੋਈ ਦੁੱਖ ਲੱਗੇ ਹੀ ਨਾ, ਪਾਣੀ ਕਰ ਪੀਵਾਂ, ਦੁੱਖ ਵੀ ਝੁਕ ਜਾਣ। ਧਰਤੀ ਹਾਕ ਚਲਾਈ, ਕਹਿੰਦੇ ਧਰਤੀ ਵੀ ਮੇਰੀ ਸਾਰੀ ਆਪਣੇ ਹੁਕਮ ਵਿੱਚ ਹੋਵੇ, ਉਹਨੂੰ ਵੀ ਮੈਂ ਤੋਰ ਲਵਾਂ। ਤੁਸੀਂ ਜਿਹੜੀਆਂ ਮੈਨੂੰ ਤਾਕਤਾਂ ਵਿਖਾਈਆਂ, ਇਸ ਤੋਂ ਅੱਗੇ ਦੀ ਗੱਲ ਸੁਣੋ। ਧਰ ਤਰਾਜੂ ਅੰਬਹੁ ਤੋਲੀ, ਪਿੱਛੇ ਟੰਕ ਚੜਾਈ। ਕਹਿੰਦੇ ਮੈਂ ਸਾਰੀ ਧਰਤੀ ਨੂੰ ਤਰਾਜੂ ਰੱਖ ਕੇ ਤੋਲ ਲਵਾਂ। ਏਵੜ ਵੱਡਾ ਮਾਵਾ ਨਾਹੀ, ਸਭਸੈ ਨੱਥ ਚਲਾਈ। ਕਹਿੰਦੇ ਮੈਂ ਐਡਾ ਆਪਣਾ ਸਰੀਰ ਦਾ ਆਕਾਰ ਕਰ ਲਵਾਂ, ਕਿਤੇ ਵੀ ਸਮਾਵਾਂ ਹੀ ਨਾ। ਐਡੀ ਵੇਖੋ ਰਿੱਧੀਆਂ ਸਿੱਧੀਆਂ ਤਾਕਤਾਂ ਆ ਜਾਣ। ਕਹਿੰਦੇ ਸਾਰੀ ਦੁਨੀਆ ਨੂੰ ਨੱਥ ਪਾ ਕੇ ਚਲਾ ਲਵਾਂ, ਜੀ ਜੰਤ ਪਸ਼ੂ ਪੰਛੀਆਂ ਨੂੰ। ਏਤਾ ਤਾਨ ਹੋਵੇ ਮਨ ਅੰਦਰ, ਕਰ ਬਹਿ ਆਖ ਕਰਾਈ। ਐਡਾ ਮਾਨ, ਐਡਾ ਸਭ ਕੁਝ ਹੋ ਜਾਵੇ। ਹੁਣ ਅਗਲੀਆਂ ਪੰਕਤੀਆਂ ਵਿੱਚ ਕੀ ਕਹਿੰਦੇ? ਕਹਿੰਦੇ ਐਡੀ ਤਾਕਤ ਵੀ ਆ ਜੇ, ਐਡੀਆਂ ਕਿਰਪਾ ਬਖਸ਼ਿਸ਼ਾਂ ਵੀ ਹੋ ਜਾਣ, ਕਹਿੰਦੇ ਫਿਰ ਵੀ ਇਹ ਸਾਰਾ ਕੁਝ ਗੁਰੂ ਜੀ ਦੀ ਨਜ਼ਰ ਤੋਂ ਥੱਲੇ ਹੈ। ਕਹਿ ਦੋ ਸਤਨਾਮ। ਪਰਮੇਸ਼ਰ ਦੀ ਨਜ਼ਰ ਤੋਂ ਥੱਲੇ ਹੈ। ਇਹ ਨਦਰ ਦਾ ਪਾਠ। ਉਹ ਜੇ ਬੰਦਗੀ ਕੀਤੀ, ਘਰ ਪਰਿਵਾਰ ਸਭ ਕੁਝ ਛੱਡਿਆ, ਸਭ ਕੁਝ ਬਹਿ ਕੇ ਜੰਗਲਾਂ 'ਚ ਬਹਿ ਕੇ ਕਠਨ ਕਠਨ ਤਪ ਕਰ ਲਏ, ਮੰਗਣਾ ਫਿਰ ਨਹੀਂ ਆਇਆ। ਪਰਮੇਸ਼ਰ ਦੀ ਤਰਸ ਭਰੀ ਨਿਗਾਹ ਮੰਗਣੀ, ਪਰਮੇਸ਼ਰ ਦਾ ਨਾਮ ਮੰਗਣਾ ਹੈ। ਜੇਵਡ ਸਾਹਿਬ ਤੇਵਡ ਦਾਤੀ, ਦੇ ਦੇ ਕਰੇ ਰਜਾਈ, ਨਾਨਕ ਨਦਰ ਕਰੇ ਜਿਸ ਉੱਪਰ, ਸਚ ਨਾਮ ਵਡਿਆਈ। ਉਹ ਪਰਮੇਸ਼ਰ ਦੇ ਦਰ ਤੇ ਹੱਥ ਖਲੋ ਕੇ ਇੱਕ ਨਦਰ ਮੰਗਣੀ। ਇਹ ਨਦਰ ਦਾ ਪਾਠ ਕਿੱਡਾ ਵੱਡਾ ਹੈ। ਜੇ ਜੁਗ ਚਾਰੇ ਆਰਜਾਂ ਹੋਰਤ ਸੁੰਨੀ ਹੋਏ, ਨਵਾਂ ਖੰਡਾ ਵੇ ਜਾਣੀਏ, ਨਾਲ ਚਲੇ ਸਭ ਕੋਏ, ਚੰਗਾ ਨਾਉ ਰਖਾਇ ਕੇ, ਜਸ ਕੀਰਤ ਜਗ ਲਏ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ। ਇਹ ਨਦਰ ਦਾ ਪਾਠ, ਮਹਾਰਾਜ ਜੀ ਨੇ ਨਦਰ ਦਾ ਪਾਠ ਪੜ੍ਹਾਇਆ। ਦੂਸਰੀ ਗੱਲ ਸਮਝਾਈ, ਕਹਿੰਦੇ ਜਿਨ੍ਹਾਂ ਪਾਸੋਂ ਤਾਂ ਮੰਗਣ ਜਾਂਦੇ ਹੋ, ਉਹ ਸਾਰੇ ਗ੍ਰਸਤੀ ਨੇ। ਗ੍ਰਸਤ ਆਸ਼ਰਮ ਸਭ ਤੋਂ ਵੱਡਾ ਹੈ, ਇਹਦੇ ਵਿੱਚ ਸਾਰਾ ਕੁਝ ਮਿਲ ਜਾਂਦਾ ਹੈ। ਵੱਖ-ਵੱਖ ਵਿਦਵਾਨਾਂ ਦੇ, ਸਾਧ ਸੰਗਤ ਜੀ, ਬਚਨ ਨੇ। ਕਹਿੰਦੇ ਵੀ ਸਾਧੂ 12 ਸਾਲ ਤਪ ਕਰੇ, ਗ੍ਰਹਿਸਤੀ ਪਰਿਵਾਰਕ ਮੈਂਬਰ ਪੁਰਸ਼ 1 ਸਾਲ ਤਪ ਕਰੇ, ਪਤੀਵਰਤਾ ਨਾਰੀ 1 ਮਹੀਨਾ ਤਪ ਕਰੇ, ਮਹਾਤਮ ਬਰਾਬਰ ਹੈ। ਹੁਣ ਥੋੜ੍ਹਾ ਖੋਜਣਾ, ਸਿਰਫ ਸਿੱਖਿਆ ਲੈਣ ਲਈ। ਜਿਹੜੀ ਔਰਤ ਨੇ ਘਰ ਪਰਿਵਾਰ ਬੱਚੇ ਸਾਂਭਣੇ ਹੈ, ਕਈਆਂ ਨੇ ਕੌੜਾ ਬੋਲਣਾ, ਕਈਆਂ ਡਿਊਟੀਆਂ ਸੰਭਾਲਣੀਆਂ, ਕਈ ਕੁਛ ਕਰਨਾ। ਕਹਿੰਦੇ 1 ਮਹੀਨਾ ਵੀ ਤਪ ਕਰ ਲਵੇ ਸਾਧੂ ਦੇ, ਜਿਹਨੇ ਘਰ ਪਰਿਵਾਰ ਸਭ ਛੱਡਤਾ, ਜੰਗਲਾਂ ਚਲੇ ਗਿਆ, ਉਹਦੇ 12 ਸਾਲ ਤਪ ਕਰਨ ਦੇ ਬਰਾਬਰ ਹੈ। ਸਾਧ ਸੰਗਤ ਜੀ, ਇਹਨਾਂ ਸਿੱਧਾਂ ਨੇ ਫਿਰ ਦੂਸਰੀ ਗੱਲ ਆਖੀ, ਕਹਿੰਦੇ ਮਹਾਰਾਜ, ਸਿੱਧ ਬੋਲੇ ਸੁਣ ਨਾਨਕ ਜੀ, ਤੁਹੈ ਜਗ ਨੂੰ ਕਿਆ ਕਰਾਮਾਤ ਵਿਖਾਈ। ਕੁਝ ਵਿਖਾਲੈ ਅਸਾਂ ਨੂੰ, ਤੁਸਾਂ ਢਿੱਲ ਕਿਉਂ ਅਵੇਹੀ ਲਾਈ। ਇਹ ਕੀ ਲਿਖਿਆ ਪੰਕਤੀਆਂ ਵਿੱਚ? ਕਹਿੰਦੇ ਵੀ ਸਿੱਧ ਕਹਿੰਦੇ ਫਿਰ ਜਿਹੜੀ ਤੁਸੀਂ ਕਰਾਮਾਤ ਸਾਰੀ ਦੁਨੀਆ ਵਿੱਚ ਵਰਤਾਉਂਦੇ ਹੋ, ਸਾਨੂੰ ਵੀ ਵਿਖਾਓ, ਸਾਡੇ ਤੇ ਵੀ ਉਹ ਕਰਾਮਾਤ ਚਲਾਓ। ਇਹ ਅਚਲ ਬਟਾਲੇ ਦਾ ਇਤਿਹਾਸ ਹੈ। ਬਾਬਾ ਬੋਲੇ ਨਾਥ ਜੀ, ਅਸਾਂ ਤਾਂ ਵੇਖਣੇ ਜੋਗਨ ਜੋਗੀ ਵਸਤ ਨਾ ਕਾਈ, ਗੁਰ ਸੰਗਤ ਬਾਣੀ ਬਿਨਾ ਹੋਰ ਦੂਜੀ ਓਟ ਨਹੀਂ ਹੈ ਰਾਈ। ਬਾਬਾ ਜੀ ਨੇ ਜਵਾਬ ਦਿੱਤਾ, ਕਹਿੰਦੇ ਕਲਯੁਗ ਦੇ ਵਿੱਚ ਦੋ ਚੀਜ਼ਾਂ ਨੇ, ਗੁਰ ਸੰਗਤ, ਇਕੱਠੇ ਬਹਿ ਕੇ ਸਤਸੰਗ ਕਰਨਾ, ਦੂਸਰਾ ਹੈ ਬਾਣੀ ਦਾ ਆਸਰਾ। ਜਿੱਥੇ ਜਿੱਥੇ ਇਹ ਦੋ ਨਦੀਆਂ ਵਗਦੀਆਂ ਨੇ, ਉੱਥੇ ਫਿਰ ਦੁਨੀਆ ਆਪੇ ਹੀ ਆ ਜਾਂਦੀ, ਆਪੇ ਹੀ ਸੁੱਖ ਮਿਲ ਜਾਂਦੇ, ਆਪੇ ਹੀ ਦਾਤਾਂ ਮਿਲ ਜਾਂਦੀਆਂ ਨੇ। ਜੇ ਚਾਹੁੰਦੇ ਹੋ ਸ਼ਾਂਤੀ ਮਿਲੇ, ਆਹ ਰਾਹ ਅਪਣਾ ਲਓ, ਕਹਿ ਦੋ ਸਤਨਾਮ ਸ੍ਰੀ। ਸਾਧ ਸੰਗਤ ਜੀ, ਇਹ ਇਤਿਹਾਸ ਨੇ ਅਚਲ ਬਟਾਲੇ ਦੇ। ਉੱਥੋਂ ਤਕਰੀਬਨ 6-7 ਕਿਲੋਮੀਟਰ ਹੈ ਬਟਾਲੇ ਤੋਂ ਜਲੰਧਰ ਰੋਡ ਵੱਲ ਗੁਰਦੁਆਰਾ ਅਚਲ ਬਟਾਲਾ ਸਾਹਿਬ, ਉਹ ਜਾ ਕੇ ਇਤਿਹਾਸ ਪੜ੍ਹੀਏ। ਆਓ ਇੱਕ ਵਾਰੀ ਪੰਕਤੀਆਂ ਪੜ੍ਹੀਏ, ਫਿਰ ਨਾਲ ਨਾਲ ਵਿਚਾਰ ਮਹਾਰਾਜ ਸੇਵਾ ਲੈਣ।
ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ। ਜੈ ਜੈ ਕਾਰੁ ਕਰੇ ਸਭ ਕੋਈ, ਜੈ ਜੈ ਕਾਰੁ ਕਰੇ ਸਭ ਕੋਈ, ਜੈ ਜੈ ਕਾਰੁ ਕਰੇ ਸਭ ਕੋਈ, ਜੈ ਜੈ ਕਾਰੁ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰੁ ਕਰੇ ਸਭ ਕੋਈ, ਜੈ ਜੈ ਕਾਰੁ ਕਰੇ ਸਭ ਕੋਈ, ਜੈ ਜੈ ਕਾਰੁ ਕਰੇ ਸਭ ਕੋਈ।
ਰਾਜਾ ਰਾਮ ਰਾਓ ਭੱਟੀ ਨੇ 1455 ਵਿੱਚ ਬਟਾਲਾ ਸ਼ਹਿਰ ਦੀ ਨੀਂਹ ਰੱਖੀ। ਤੋ ਸਾਧ ਸੰਗਤ ਜੀ, ਉਸ ਸਮੇਂ ਦੀਆਂ ਜੋ ਮਕਾਨ ਬਣੇ, ਉਹਨਾਂ ਕੰਧਾਂ ਦੇ ਵਿੱਚੋਂ ਇੱਕ ਕੰਧ ਹੈ ਜਿੱਥੇ ਫਿਰ Guru Nanak Sahib ji ਨੇ ਚੋਜ ਵਰਤਾਇਆ। ਕੱਲ੍ਹ ਦੇ ਦੀਵਾਨਾਂ ਵਿੱਚ ਇਹ ਫਿਰ ਸਾਰਾ ਇਤਿਹਾਸ ਹੈ ਗੁਰਦੁਆਰਾ ਕੰਧ ਸਾਹਿਬ ਜੀ ਦਾ, ਗੁਰਦੁਆਰਾ ਡੇਰਾ ਸਾਹਿਬ ਜੀ ਦਾ। ਤੋ ਸਾਧ ਸੰਗਤ ਜੀ, ਇਹ ਜਿਹੜਾ ਗੁਰਦੁਆਰਾ ਹੈ, ਗੁਰਦੁਆਰਾ ਅਚਲ ਬਟਾਲਾ ਸਾਹਿਬ, ਇੱਥੇ ਜ਼ਿਕਰ ਮਿਲਦਾ ਜੀ, ਮਹਾਰਾਜ ਜੀ ਨੇ ਦਾਤਨ ਕਰਨ ਤੋਂ ਬਾਅਦ ਉਹ ਕਿੱਕਰ ਦੀ ਜਿਹੜੀ ਟਾਹਣੀ ਸੀਗੀ, ਉਹਨੂੰ ਜ਼ਮੀਨ ਵਿੱਚ ਗੱਡਿਆ ਤੇ ਸੰਗਤਾਂ ਕਹਿਣ ਲੱਗ ਪਈਆਂ, ਕਹਿੰਦੇ, ਮਹਾਰਾਜ ਜੀ, ਇਹ ਤੇ ਕੰਡੇ ਦਿੰਦਾ ਹੈ। ਮਹਾਰਾਜ ਕਹਿੰਦੇ, ਤੁਹਾਨੂੰ ਕਿਹੜਾ ਰੁੱਖ ਚਾਹੀਦਾ? ਸੱਚੇ ਪਾਤਸ਼ਾਹ, ਕੋਈ ਫਲਦਾਰ ਰੁੱਖ। ਫਿਰ ਇਤਿਹਾਸ ਵਿੱਚ ਜ਼ਿਕਰ ਮਿਲਦਾ, ਮਹਾਰਾਜ ਕਹਿੰਦੇ, ਇਹਨੂੰ ਵੀ ਫਲ ਲੱਗਣਗੇ। ਉੱਥੇ ਫਿਰ ਬੇਰੀ ਮੌਜੂਦ ਹੈ। ਸੋ ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਦੋ ਤਰ੍ਹਾਂ ਦੇ ਲੰਗਰ ਚੱਲਦੇ। ਇੱਕ ਹੈ ਵਿਦਿਆ ਦਾ ਲੰਗਰ, ਉਸ ਵਿੱਚ ਤਕਰੀਬਨ 400 ਵਿਦਿਆਰਥੀ ਵਿਦਿਆ ਪ੍ਰਾਪਤ ਕਰ ਰਹੇ ਨੇ। ਕਿਸੇ ਬੱਚੇ ਪਾਸੋਂ ਕੋਈ ਫੀਸ ਨਹੀਂ ਲਈ ਜਾਂਦੀ। ਇਸ ਤੋਂ ਇਲਾਵਾ ਜੋ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨਾਂ ਨੂੰ ਆਉਂਦੀ, ਤਿਨਾਂ ਦੀ ਚਾਹ ਪਾਣੀ ਤੇ ਖਿਚੜੀ ਦੇ ਲੰਗਰ ਨਾਲ ਸੇਵਾ ਮਹਾਰਾਜ ਆਪ ਲੈ ਰਹੇ ਨੇ। ਅੰਮ੍ਰਿਤ ਵੇਲੇ 4 ਵਜੇ ਇਹ ਸਾਰਾ ਪ੍ਰਸ਼ਾਦਾ ਲੰਗਰ ਤਿਆਰ ਹੋ ਜਾਂਦਾ ਹੈ। ਇਸ ਤੋਂ ਇਲਾਵਾ ਹਲੂਨਾ ਕੈਲੰਡਰ ਸੰਗਤ ਜੀ ਆਪ ਜੀ ਦੇ ਘਰ ਵਿਖੇ, ਗੁਰਦੁਆਰਾ ਸਾਹਿਬ ਵਿਖੇ ਜਾਂ ਸੁੱਚੀ ਜਗ੍ਹਾ ਤੇ, ਕਾਰੋਬਾਰ ਵਾਲੀ ਜਗ੍ਹਾ ਤੇ ਇਹ ਲਗਾਏ ਜਾਂਦੇ ਨੇ ਪ੍ਰਚਾਰ ਹਿੱਤ। ਇਸ ਤੋਂ ਇਲਾਵਾ ਡੈਂਟਲ ਕਲੀਨਿਕ, ਹੋਰ ਬੇਅੰਤ ਸੇਵਾਵਾਂ ਮਹਾਰਾਜ ਲੈ ਰਹੇ ਨੇ। ਗੱਜ ਕੇ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।